ਦੀ ਬਾਣੀ ਤਾਂ ਕਹਿ ਰਹੀ ਹੈ ਕਿ ਬੇੜਾ ਬੰਧ ਨਾ ਛਕਿਓ। ਸਮਾਂ ਸੀ ਬੰਨਣ ਦਾ, ਬੰਨ ਪਾਉਣ ਦਾ, ਕਿ ਚੁਰਾਸੀ ਲੱਖ ਜੂਨਾਂ ਚੋਂ ਉੱਤਮ ਜਨਮ ਮਿਲਿਆ ਹੈ ਕਿ ਅਸੀਂ ਸਾਰੇ ਪਾਸਿਆਂ ਤੋਂ ਬੰਨ ਪਾ ਕੇ ਤੇ ਕੇਵਲ ਤੇ ਕੇਵਲ ਇੱਕ ਖੁਦਾ ਦੇ ਨਾਲ ਜੁੜ ਜਾਈਏ। ਪਰ ਨਿਰੰਕਾਰ ਦੀ ਬਾਣੀ ਕਹਿ ਰਹੀ ਹੈ ਜੇ ਹੋ ਨਹੀਂ ਸਕਿਆ, ਸੰਭਵ ਨਹੀਂ ਹੋਇਆ ਸਾਡੇ ਕੋਲੋਂ, ਜੀਵਾਂ ਦੇ ਕੋਲੋਂ। ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ। ਭਰ ਸਰਵਰ ਜਬ ਉਛਲੇ, ਕੋਈ ਵੀ ਸਰਵਰ ਸਰੋਵਰ, ਦਰਿਆ ਹੈ, ਨਦੀ ਹੈ, ਸਮੁੰਦਰ ਹੈ, ਕੋਈ ਲਾਓ, ਨਹਿਰ ਲਾਓ, ਤੁਸੀਂ ਚੋਅ ਲਾਓ। ਪਾਤਸ਼ਾਹ ਕਹਿੰਦੇ ਕਿ ਜਦੋਂ ਉਹ ਕੰਢਿਆਂ ਤੋਂ ਹੀ ਬਾਹਰ ਆ ਜਾਵੇ, ਪੂਰਾ ਭਰ ਜਾਵੇ, ਫਿਰ ਉਸ ਨੂੰ ਤਰਨਾ ਔਖਾ ਹੋ ਜਾਂਦਾ ਹੈ। ਭਰ ਸਰਵਰ ਜਬ ਉਛਲੇ ਤਬ ਤਰਨ। ਇੱਥੋਂ ਤੱਕ ਦੇਖੀਦਾ ਕਿ ਆਪਣੇ ਕੋਲੇ ਦਰਿਆ ਬਿਆਸ ਪੈਂਦਾ ਹੈ, ਉੱਥੇ ਬੇੜੀਆਂ ਪੈਂਦੀਆਂ ਸਨ ਤਾਂ ਮਲਾਹ ਲੋਕ ਵੀ ਹੱਥ ਖੜੇ ਕਰ ਦਿੰਦੇ ਸਨ ਕਿ ਜਿਸ ਵੇਲੇ ਕਿਤੇ ਹੜ੍ਹ ਆ ਜਾਣਾ ਕਿ ਹੁਣ ਅਸੀਂ ਬੇੜੀ ਨਹੀਂ ਪਾ ਸਕਦੇ। ਤੋ ਪਾਤਸ਼ਾਹ ਉਸ ਵਸਤੂ ਨੂੰ ਸਾਨੂੰ ਸਮਝਾ ਰਹੇ ਹੈ ਕਿ ਭਰ ਸਰਵਰ ਜਬ ਉਛਲੇ, ਜਦ ਤੇਰਾ ਅੰਦਰ ਮਾੜੇ ਕਰਮਾਂ ਨਾਲ ਭਰ ਗਿਆ, ਵਿਸ਼ੇ ਵਿਕਾਰਾਂ ਦੇ ਨਾਲ ਭਰ ਗਿਆ, ਬਾਸ਼ਨਾਵਾਂ ਨਾਲ ਭਰ ਗਿਆ, ਕਲਪਨਾਵਾਂ ਨਾਲ ਭਰ ਗਿਆ, ਬਦੀ ਬਖੀਲੀ ਨਾਲ ਭਰ ਗਿਆ, ਈਰਖਾ ਦਵੈਸ ਨਾਲ ਭਰ ਗਿਆ ਹੈ, ਔਰ ਇਹ ਉਛਲਣਾ ਜਿਲੇ ਸ਼ੁਰੂ ਹੋ ਗਿਆ, ਫਿਰ ਤੈਨੂੰ ਤਰਨਾ ਔਖਾ ਹੋ ਜਾਵੇਗਾ। ਕਿਉਂਕਿ ਸੁਆਸ ਜਿਸ ਤਰ੍ਹਾਂ ਦੇ ਨਾਲ ਦਰਿਆ ਚੜ੍ਹ ਜਾਵੇ ਤੇ ਉਹ 'ਚ ਪੈਰ ਨਹੀਂ ਲੱਗਦੇ ਹਨ, ਇਸੇ ਤਰ੍ਹਾਂ ਜਿਹੜੇ ਬਹੁਤ ਜ਼ਿਆਦੀ ਇਕੱਠਤਾ ਸਾਡੇ ਅੰਦਰ ਮੰਦ ਕਰਮਾਂ ਦੀ ਹੋ ਜਾਵੇ, ਮੁੜ ਕੇ ਸਾਡੇ ਸੁਆਸ ਜਿਹੜੇ ਨੇ ਉਹ ਖੁਦਾ ਨੂੰ ਲੱਗਣੇ ਬਹੁਤ ਮੁਸ਼ਕਲ ਹੋ ਜਾਣਗੇ। ਜੋ ਬਾਣੀ ਦੱਸ ਰਹੀ ਹੈ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਪਾਤਸ਼ਾਹ ਕਹਿੰਦੇ ਹੱਥ ਨਾ ਲਾਈ ਕੁਸ਼ੰਬੜੇ, ਜਿਲੇ ਅੱਗ ਲਟਾ ਲਟ ਬਲਦੀ ਪਈ ਹੈ, ਉਹਦਾ ਸੁਭਾਅ ਹੈ ਕਿ ਉਹਨੇ ਸਾੜ ਦੇਣਾ ਹੈ। ਤੋ ਪਾਤਸ਼ਾਹ ਸਮਝਾ ਰਹੇ ਨੇ ਕਿ ਜਿਸ ਵੇਲੇ ਤ੍ਰਿਸ਼ਨਾ ਦੀ ਅਗਨੀ ਜੋਰਾਂ ਦੇ ਉੱਤੇ ਹੋ ਗਈ ਹੈ ਤੇ ਇਹ ਤੇਰੇ ਸਵਾਸਾਂ ਨੂੰ ਜਾਲ ਕੇ ਰੱਖ ਲਈ ਦੇਗੀ, ਇਸ ਕਰਕੇ ਹੱਥ ਨਾ ਲਾਈ ਇਸ ਪਾਸੇ ਨੂੰ, ਤ੍ਰਿਸ਼ਨਾ ਵਾਲੇ ਪਾਸੇ ਨੂੰ ਨਾ ਜਾ, ਕਾਮਨਾਵਾਂ ਦੇ ਪਾਸੇ ਨੂੰ ਨਾ ਜਾ, ਨਹੀਂ ਤਾਂ ਤੇਰੀ ਜ਼ਿੰਦਗੀ ਜਿਹੜੀ ਇਹਦੇ ਵਿੱਚ ਝੁਲਸਦੀ ਜਾਣੀ ਹੈ। ਜੋ ਪਾਤਸ਼ਾਹ ਸਮਝਾ ਰਹੇ ਨੇ, ਹੱਥ ਨਾ ਲਾਈ ਕੁਸ਼ੰਬੜੇ ਜਲ ਜਾਸੀ ਢੋਲਾ, ਜਲ ਜਾਏਗਾ, ਖਤਮ ਹੋ ਜਾਵੇਗਾ, ਰਾਖ ਨਾ ਹੋ ਜਾਵੇਗਾ। ਕੋਈ ਬਚਦਾ ਹੈ ਇਸ ਅਗਨੀ ਤੋਂ? ਨਹੀਂ, ਸਾਰਿਆਂ ਨੂੰ ਸਾੜ ਰਹੀ ਹੈ। ਜਲ ਜਾਸੀ ਢੋਲਾ, ਇੱਕ ਅਪੀਨੇ ਪਤ ਲੀ ਸ਼ਹਿ ਕੇਰੇ ਬੋਲਾ। ਦੋ ਪਾਸੇ ਇੱਥੇ ਪਾਠ ਹੋ ਜਾਂਦਾ, ਇੱਕ ਪੱਤ ਵੱਖਰਾ ਤੇ ਲੀ ਵੱਖਰਾ, ਇੱਕ ਪਤਲੀ, ਦੋ ਪਾਠ ਹੋ ਗਏ।
ਇੱਕ ਅਪੀਨੇ ਪਤ ਲੀ, ਪਤ ਨਾਮ ਆਪਣੀ ਇੱਜ਼ਤ ਜਿਹੜੀ ਆ ਉਹਨਾਂ ਨੇ ਸਾਂਭ ਲਈ ਹੈ, ਜਿਹੜੀ ਜਮ ਜੰਦਾਰਾਂ ਨੇ ਖੱਜਲ ਖੁਆਰ ਕਰਨਾ ਸੀ ਉਹ ਤੋਂ ਬਚ ਗਏ ਨੇ। ਕਿਉਂ ਬਚ ਲਏ ਨੇ? ਕਿ ਸਹਿ ਕੇਰੇ ਬੋਲਾਂ, ਉਹਨਾਂ ਨੇ ਆਪਣੇ ਜਿਹੜੇ ਗੁਰੂ ਦੇ ਬੋਲ ਸੀ ਉਹਨਾਂ ਨੂੰ ਸਾਂਭ ਲਿਆ ਹੈ। ਦੂਸਰਾ ਹੈ ਇੱਕ ਪੀਨੇ ਪਤਲੀ, ਪਤਲੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਸਹਿ ਕੇਰੇ, ਕਿ ਗੁਰੂ ਦੇ ਵਚਨ ਇਤਨੇ ਕਠਨ ਹਨ ਕਿ ਜਿਹੜੇ ਸਹਿਣ ਕਰਨੇ ਤੇ ਉਹਨਾਂ ਦੇ ਉੱਤੇ ਤੁਰਨਾ ਬਹੁਤ ਔਖਾ ਹੈ। ਤਾਂ ਹੀ ਉਹਨੂੰ ਆਖਿਆ ਕਿ ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਹੈ ਨਾ ਜੀ। ਤੋ ਮਰ ਕੇ ਚੱਲਣਾ ਪੈਂਦਾ ਹੈ ਗੁਰੂ ਦੇ ਵਚਨਾਂ ਤੇ, ਪਰ ਕੀ ਹੈ ਉਹ ਵਚਨ ਉਹ ਤੋਂ ਸਹਾਰੇ ਸਹਿਣ ਨਹੀਂ ਕੀਤੇ ਗਏ, ਭਾਵ ਕਮਾਏ ਨਹੀਂ ਗਏ ਉਹ ਵਚਨ, ਉਹਨਾਂ ਵਚਨਾਂ ਦੇ ਉੱਤੇ ਚੱਲਣਾ ਜਿਹੜਾ ਉਹ ਨਹੀਂ ਪਾ ਸਕੇ। ਇਸ ਕਰਕੇ ਕੀ ਹੈ, ਇੱਕ ਅਪੀਨੇ ਪਤਲੀ, ਉਹ ਬਹੁਤ ਕਮਜ਼ੋਰ ਹੋ ਗਈ, ਮੁੜ ਕੇ ਉਹਨੂੰ ਰੱਬ ਦੇ ਰਾਹ ਦੇ ਉੱਤੇ ਤੁਰਨਾ ਔਖਾ ਹੋ ਗਿਆ ਹੈ। ਇੱਕ ਅਪੀਨੇ ਪਤਲੀ ਸ਼ੈਕੇਰੇ ਬੋਲਾ ਦੁੱਧਾ ਥਣੀ ਨਾ ਆਵੇ, ਜਿਹੜਾ ਦੁੱਧ ਇੱਕ ਦਫਾ ਥਣਾਂ ਦੇ ਵਿੱਚੋਂ ਨਿਕਲ ਗਿਆ ਹੈ, ਇਹਦਾ ਵਿਧਾਨ ਬਣਿਆ ਹੈ, ਉਹ ਮੁੜ ਕੇ ਥਣਾਂ ਦੇ ਵਿੱਚ ਵਾਪਸ ਨਹੀਂ ਜਾਇਆ ਕਰਦਾ। ਜੋ ਨਿਕਲ ਗਿਆ ਨਿਕਲ ਗਿਆ। ਜਿਹੜੇ ਸਵਾਸ ਤੇਰੇ ਇੱਕ ਦਫਾ ਨਿਕਲ ਗਏ ਨੇ ਉਹ ਮੁੜ ਕੇ ਤੈਨੂੰ ਵਾਪਸ ਨਹੀਂ ਮਿਲਣੇ ਹਨ। ਸਮਝ ਇਸ ਗੱਲ ਨੂੰ।